ਕ੍ਰਿਸੈਂਥੀਮਮ ਦੇ ਵਿੱਚ ਅਨੇਕਾਂ ਹੀ ਸਾਨੂੰ ਰੰਗ ਵੇਖਣ ਨੂੰ ਮਿਲਦੇ ਆ, ਅਨੇਕਾਂ ਹੀ ਕਿਸਮਾਂ ਵੇਖਣ ਨੂੰ ਮਿਲਦੀਆਂ ਨੇ, ਅਨੇਕਾਂ ਹੀ ਉਹਨਾਂ ਫੁੱਲਾਂ ਦੇ ਜਿਹੜੇ ਆਕਾਰ ਵੇਖਣ ਨੂੰ ਮਿਲਦੇ ਆ। ਉੱਥੇ ਇਹਦੇ ਫਲਾਵਰ ਸ਼ੋਅ ਜਿਹੜੇ ਆ ਅਰੇਂਜ ਕੀਤੇ ਜਾਂਦੇ ਆ ਤੇ ਉੱਥੇ ਜਾਂਦੇ ਸੀਗੇ, ਦੇਖਦੇ ਸੀਗੇ ਤੇ ਫਿਰ ਇੰਨੀ ਸੋਹਣੀ ਪੇਸ਼ਕਾਰੀ ਇਹਨਾਂ ਫੁੱਲਾਂ ਦੀ ਕੀਤੀ ਜਾਂਦੀ ਸੀ, ਜੀ ਕਰਦਾ ਸੀ ਵੀ ਸਾਡੇ ਘਰਾਂ ਤੇ, ਸਾਡੀਆਂ ਛੱਤਾਂ ਤੇ, ਸਾਡੇ ਜਿਹੜੀਆਂ ਲੌਨਸ ਦੇ ਵਿੱਚ ਅਜਿਹੇ ਫੁੱਲ ਖਿੜਨ। ਤੇ ਹਰ ਸਾਲ ਨਵਾਂ ਕਰਦੇ ਆ, ਨਵਾਂ ਸਿੱਖਦੇ ਆ, ਨਵੇਂ ਰੰਗ ਐਡ ਕਰਦੇ ਆ।
ਜਿਹੜੀ ਦਵਾਈ ਆਪਾਂ ਕੋਈ ਪਾਈ ਇਹਦੀ ਜਾਂ ਰੈਮੇਡੀ ਕੀਤੀ, ਉਹਨਾਂ 'ਚ ਕੋਈ ਅਪਡੇਟੇਸ਼ਨ ਹੁੰਦੀ ਹੈ ਨਾਲ ਨਾਲ?
ਜਿਹੜੇ ਕੀੜੇ ਆ ਉਹ ਇਮਿਊਨ ਹੋ ਜਾਂਦੇ ਆ ਦਵਾਈਆਂ ਤੋਂ। ਵੀ ਪਹਿਲਾਂ ਜਿਹੜਾ ਕੀੜਾ ਉਹ ਇੱਕ ਲੀਟਰ ਦੇ ਵਿੱਚ ਦੋ ਐਮ ਐਲ ਨਾਲ ਮਰਦਾ ਸੀਗਾ, ਫਿਰ ਹੁਣ ਚਾਰ ਐਮ ਐਲ ਪਾਉਣੀ ਪੈਂਦੀ ਹੈ ਜਾਂ ਪੰਜ ਐਮ ਐਲ ਪਾਉਣੀ ਪੈਂਦੀ ਹੈ।
ਹੂੰ ਹੂੰ ਹੂੰ। ਇਹਨੂੰ ਐਜ਼ ਅ ਪ੍ਰੋਫੈਸ਼ਨ ਲੈ ਕੇ ਚੱਲਣਾ ਹੋਵੇ ਤਾਂ ਉਹਦੇ ਵਾਸਤੇ ਕਿੰਨਾ ਕੁ ਵਧੀਆ ਇਹ ਜਿਹੜਾ ਆਕੂਪੇਸ਼ਨ ਹੈ ਇੱਕ?
ਕੱਟ flowers ਦੀ ਬੜੀ ਡਿਮਾਂਡ ਹੈ, ਠੀਕ ਆ। ਵਿਆਹਾਂ ਦਾ ਸੀਜ਼ਨ ਹੋ ਗਿਆ ਜਾਂ ਤਿਉਹਾਰਾਂ ਦਾ ਸੀਜ਼ਨ ਹੋ ਗਿਆ, ਉਹਦੇ ਵਿੱਚ ਗੁਲਦੌਦੀ ਦੇ ਖਾਸ ਕਰਕੇ ਫੁੱਲਾਂ ਦੀ ਮੰਗ ਰਹਿੰਦੀ ਆ। ਇਹਦੀਆਂ ਕੱਟ ਸਟੈਮਸ ਨੇ ਜਿਹੜੀਆਂ, ਤੇ ਉਹ ਡੈਕੋਰੇਸ਼ਨ ਦੇ ਲਈ ਤਿਉਹਾਰਾਂ ਦੇ ਵਿੱਚ, ਵਿਆਹਾਂ ਦੇ ਸੀਜ਼ਨ ਵਿੱਚ ਜਾਂ ਹੋਰ ਸ਼ੁਭ ਕੰਮਾਂ ਦੇ ਉੱਤੇ ਵਰਤੀਆਂ ਜਾਂਦੀਆਂ ਨੇ ਤੇ ਉਹ ਬੜੀਆਂ ਮਹਿੰਗੀਆਂ ਵਿਕਦੀਆਂ ਨੇ। ਇੱਕ ਮਦਰ ਟੈਰੇਸਾ ਵੈਰਾਈਟੀ ਆ ਇਹਦੇ ਵਿੱਚ, ਕ੍ਰਿਸੈਂਥੀਮਮ ਦੇ ਵਿੱਚ, ਉਹ ਚਾਹ ਦੇ ਤੌਰ 'ਤੇ ਵੀ ਉਹਨੂੰ ਵਰਤ ਕੇ ਚਾਹ ਵੀ ਉਹਦੀ ਬਣਾਈ ਜਾਂਦੀ ਹੈ, ਪੀਤੀ ਜਾਂਦੀ ਹੈ।
ਕਈ ਇੱਦਾਂ ਦੀਆਂ ਕਿਸਮਾਂ ਹੁੰਦੀਆਂ ਨੇ ਜਿਹੜੀਆਂ ਨਾ ਬਾਹਰੋਂ ਕਿਤੇ ਹੋਰ ਥਾਂ ਤੋਂ ਇੰਪੋਰਟ ਕਰਾਈਆਂ ਜਾਂਦੀਆਂ ਨੇ ਇੱਥੇ, ਉਹਨਾਂ ਨੂੰ ਵੀ ਇੱਥੇ ਉਗਾਉਂਦੇ ਨੇ ਬੜੇ ਲੋਕ ਜਿਹੜੇ ਨੇ, ਉਹਦੀ ਫਾਰਮਿੰਗ ਵੀ ਕਰਦੇ ਨੇ। ਫਿਰ ਉਹ ਚੀਜ਼ ਜਿਹੜੀ ਹੈ ਇੱਥੇ ਕਰਨੀ ਸਹੀ ਹੈ?
ਬਿਲਕੁਲ ਜੀ, ਉਹ ਸਰਦ ਰੁੱਤ ਦਾ ਇਹ ਫੁੱਲ ਹੈ। ਜਿੱਥੇ ਵੀ ਕਿਤੇ ਠੰਡ ਹੁੰਦੀ ਹੈ ਉੱਥੇ ਇਹ ਫੁੱਲ ਹੁੰਦਾ ਆ। ਸਰਦੀਆਂ ਵਿੱਚ ਹੋਰ ਕੋਈ ਫੁੱਲ ਹੋਵੇ ਨਾ ਹੋਵੇ, ਜਦੋਂ ਕੋਹਰਾ ਪੈਂਦਾ ਆ, ਜਦੋਂ ਬਹੁਤ ਜ਼ਿਆਦਾ ਠੰਡ ਹੋ ਜਾਂਦੀ, ਉਦੋਂ ਤੁਹਾਨੂੰ ਕੇਵਲ ਤੇ ਕੇਵਲ ਗੁਲਦੌਦੀ ਹੀ ਜਿਹੜੀ ਆ ਉਹ ਖਿੜੀ ਹੋਈ ਘਰਾਂ ਦੇ ਵਿੱਚ ਜਾਂ ਖੇਤਾਂ ਵਿੱਚ ਜਾਂ ਕਿਤੇ ਵੀ ਆਪਣੇ ਲੌਨਸ ਦੇ ਵਿੱਚ ਖਿੜੀ ਹੋਈ ਤੁਹਾਨੂੰ ਮਿਲੂਗੀ।
ਜਿਹੜਾ ਹੁਣ ਅੱਜ ਦਾ ਯੂਥ ਹੈ ਉਹ ਕਿੰਨਾ ਕੁ ਪਾਰਟੀਸਪੇਟ ਕਰਦਾ ਉਹਦੇ ਵਿੱਚ?
ਆਪਾਂ ਕਹੀਏ ਯੂਥ ਪੜ੍ਹਨ ਵਾਲਾ ਨਹੀਂ ਹੈ, ਯੂਥ ਬਹੁਤ ਪੜ੍ਹਨ ਵਾਲਾ ਹੈ। ਆਪਾਂ ਕਹੀਏ ਯੂਥ ਕ੍ਰੀਏਟਿਵ ਕੰਮ ਨਹੀਂ ਕਰਦਾ, ਸੰਗੀਤ ਵੱਲ ਨਹੀਂ ਹੈ, ਸੰਗੀਤ ਬਹੁਤ ਸਿੱਖਦੇ ਨੇ। ਜੇ ਆਪਾਂ ਕਹੀਏ ਫੁੱਲ ਨਹੀਂ ਉਗਾਉਂਦਾ, ਯੂਥ ਫੁੱਲ ਵੀ ਉਗਾਉਂਦਾ, ਸਾਰਾ ਕੁਝ ਕਰ ਰਿਹਾ।
ਤੇ ਹਰ ਸਾਲ ਗਰਮੀ ਜਿਹੜੀ ਆ ਉਹ ਪਹਿਲਾਂ ਨਾਲੋਂ ਵੱਧ ਜਾਂਦੀ ਹੈ, ਟੈਂਪਰੇਚਰ ਰਾਈਜ਼ ਹੁੰਦਾ, ਰਿਕਾਰਡ ਟੁੱਟਦੇ ਨੇ। ਕੀ ਮੰਨਦੇ ਹੋ ਕਿ ਜਿਹੜਾ ਪੇੜ ਕੱਟੇ ਜਾ ਰਹੇ ਨੇ ਉਹਦਾ ਕਿੰਨਾ ਕੁ ਰੋਲ ਹੈ, ਜਾਂ ਸਾਨੂੰ ਨਵੇਂ ਹੋਰ ਕਿੰਨੇ ਕੁ ਉਗਾਉਣੇ ਚਾਹੀਦੇ ਨੇ ਕਿ ਅਸੀਂ ਉਸ ਚੀਜ਼ ਨੂੰ ਓਵਰਕਮ ਕਰ ਪਾਈਏ?
ਤੁਸੀਂ ਨੰਬਰ ਗੇਮ ਵਿੱਚ ਨਾ pau, ਤੁਸੀਂ ਸਾਲ ਦੇ ਵੀਹ ਪੌਦੇ ਲਗਾਓ, ਪਰ ਵੀਹਾਂ ਨੂੰ ਪਾਲ ਕੇ ਉਹਨੂੰ ਖੜ੍ਹਾ ਕਰੋ ਤਾਂ ਜੋ ਉਹ ਤੁਹਾਡੀ ਅੱਗੇ ਨੂੰ ਤੁਹਾਨੂੰ ਸੰਭਾਲਣ ਲਈ, ਤੁਹਾਨੂੰ ਆਕਸੀਜਨ ਦੇਣ ਲਈ, ਛਾਂ ਦੇਣ ਲਈ, ਫਲ ਦੇਣ ਲਈ, ਫੁੱਲ ਦੇਣ ਲਈ ਤਿਆਰ ਹੋ ਸਕਣ।
ਕੀ ਤੁਹਾਨੂੰ ਵੀ ਕੁਦਰਤ ਨਾਲ ਪਿਆਰ ਹੈ? ਜਦੋਂ ਸੋਹਣੇ ਸੋਹਣੇ ਫੁੱਲ ਦੇਖਦੇ ਹਾਂ ਤਾਂ ਮਨ ਭਰ ਉੱਠਦਾ, ਮਨ ਖਿੜ ਉੱਠਦਾ। ਚੰਗੇ ਲੱਗਦੇ ਨੇ ਉਹ ਫੁੱਲ ਰੰਗ ਬਰੰਗੇ, ਸਾਰਿਆਂ ਨੂੰ ਬਹੁਤ ਚੰਗੇ ਲੱਗਦੇ ਨੇ, ਕਿਉਂਕਿ ਜਿਹੜੇ ਫੁੱਲ ਹੁੰਦੇ ਨੇ ਉਹ ਉਹਨਾਂ ਦੀ ਮਹਿਕ ਤੇ ਉਹਨਾਂ ਦਾ ਜਿਹੜਾ ਰੰਗ ਬਰੰਗੇ ਉਹਨਾਂ ਦਾ ਦ੍ਰਿਸ਼ ਹੁੰਦਾ, ਉਹ ਇੱਕੋ ਦਮ ਮਨ ਦੇ ਵਿੱਚ ਖੇੜਾ ਪੈਦਾ ਕਰਦਾ। ਪਰ ਕਿਸ ਤਰੀਕੇ ਨਾਲ ਉਹ ਫੁੱਲ ਉਗਾਏ ਜਾਂਦੇ ਨੇ, ਕਿੱਦਾਂ ਉਹਨਾਂ ਫੁੱਲਾਂ ਨੂੰ ਉਹਨਾਂ ਦੀ ਜਿਹੜੀ ਉਹ ਬਣਾਵਟ ਹੈ ਉਹ ਮਿਲਦੀ ਹੈ, ਅੱਜ ਤੁਹਾਡੀ ਗੱਲਬਾਤ ਕਰਵਾਵਾਂਗੇ। ਸਾਡੇ ਨਾਲ ਚਰਨਦੀਪ ਸਿੰਘ ਜੀ ਮੌਜੂਦ ਨੇ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੀ ਹੌਬੀ ਹੈ ਉਹ flowers ਉਗਾਉਂਦੇ ਨੇ, ਕਾਫੀ ਸਾਰੇ ਕੰਪੀਟੀਸ਼ਨਸ ਦੇ ਵਿੱਚ ਭਾਗ ਲੈ ਚੁੱਕੇ ਨੇ ਤੇ ਜਿੱਤੇ ਵੀ ਨੇ। ਬਾਈ ਪ੍ਰੋਫੈਸ਼ਨ ਟੀਚਰ ਨੇ ਤੇ ਉਹਨਾਂ ਦੀ ਹੌਬੀ ਹੈ, ਤੇ ਕਿਸ ਤਰੀਕੇ ਨਾਲ ਇਹ ਹੌਬੀ ਪੈਦਾ ਹੋਈ ਤੇ ਕਿੱਦਾਂ ਹੁਣ ਅੱਜ ਇਸ ਚੀਜ਼ ਦੇ ਵਿੱਚ ਵਰਕ ਕਰ ਰਹੇ ਨੇ, ਜਾਣਦੇ ਆ ਇਹਨਾਂ ਤੋਂ ਹੀ। ਮਿਲਵਾਉਂਦੇ ਆ ਤੁਹਾਨੂੰ ਚਰਨਦੀਪ ਸਿੰਘ ਜੀ ਨਾਲ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ, ਤੁਸੀਂ ਬਾਈ ਪ੍ਰੋਫੈਸ਼ਨ ਟੀਚਰ ਹੋ ਤੇ ਇਸ ਚੀਜ਼ ਦੀ ਹੌਬੀ ਕਿੱਦਾਂ ਪੈਦਾ ਹੋਈ ਤੁਹਾਡੀ?
ਹਾਂਜੀ, ਇੱਕ ਵਾਰ ਫੇਰ ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ ਦੱਸਦਾ, ਅਸਲ 'ਚ ਜੋ ਮੈਂ ਉਗਾਉਣਾ ਆ ਉਹ ਫੁੱਲ, ਫੁੱਲਾਂ ਦੀ ਕਿਸਮ ਤੁਹਾਨੂੰ ਦੱਸ ਦਵਾਂ, ਉਹ ਗੁਲਦੌਦੀ ਦੇ ਫੁੱਲ ਨੇ, ਕ੍ਰਸੈਂਥੀਮਮ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ।
ਜੀ
ਕ੍ਰਸੈਂਥੀਮਮ ਦੇ ਵਿੱਚ ਅਨੇਕਾਂ ਹੀ ਸਾਨੂੰ ਰੰਗ ਵੇਖਣ ਨੂੰ ਮਿਲਦੇ ਆ, ਅਨੇਕਾਂ ਹੀ ਕਿਸਮਾਂ ਵੇਖਣ ਨੂੰ ਮਿਲਦੀਆਂ ਨੇ, ਅਨੇਕਾਂ ਹੀ ਉਹਨਾਂ ਫੁੱਲਾਂ ਦੇ ਜਿਹੜੇ ਆਕਾਰ ਵੇਖਣ ਨੂੰ ਮਿਲਦੇ ਆ। ਜਿਵੇਂ ਇੱਕ ਬਟਨ ਦੇ ਸਾਈਜ਼ ਤੋਂ ਲੈ ਕੇ ਇੱਕ ਬਾਈ ਤੇਈ ਇੰਚ ਘੇਰੇ ਦਾ ਫੁੱਲ ਸਾਨੂੰ ਜਿਹੜਾ ਆ ਉਹ ਵੇਖਣ ਨੂੰ ਮਿਲਦਾ। ਠੀਕ ਹੈ ਜੀ। ਇਹਦਾ ਜਿਹੜਾ ਖਿੜਨ ਦਾ ਸਮਾਂ ਉਹ ਨਵੰਬਰ ਤੇ ਦਸੰਬਰ ਦੇ ਵਿੱਚ ਹੈ, ਅਤੇ ਲਗਾਉਣ ਦਾ ਸਮਾਂ ਇਹਦਾ ਜਿਹੜਾ ਕਟਿੰਗਸ ਲੱਗਦੀਆਂ ਨੇ ਉਹ ਜੁਲਾਈ ਅਤੇ ਅਗਸਤ ਦੇ ਵਿੱਚ ਲੱਗਦੀਆਂ ਨੇ। ਤੁਸੀਂ ਪੁੱਛਿਆ ਵੀ ਕਿੱਥੋਂ ਤੁਹਾਨੂੰ ਸ਼ੌਂਕ ਪੈਦਾ ਹੋਇਆ। ਸ਼ੌਂਕ ਪੈਦਾ ਕਰਨ ਦੀ ਜਿਹੜੀ ਗੱਲ ਹੈ ਮਨ 'ਚ ਹੋਣ ਦੀ, ਇਹ ਹੈ ਵੀ ਚੰਡੀਗੜ੍ਹ, ਪਟਿਆਲੇ ਜਾਂ ਕਲਕੱਤੇ ਜਾਂ ਦਿੱਲੀ, ਉੱਥੇ ਲਖਨਊ ਈਵਨ, ਉੱਥੇ ਇਹਦੇ ਫਲਾਰ ਸ਼ੋਅ ਜਿਹੜੇ ਆ ਅਰੇਂਜ ਕੀਤੇ ਜਾਂਦੇ ਆ ਜਦੋਂ ਇਹਦਾ ਖਿੜਨ ਦਾ ਟਾਈਮ ਹੁੰਦਾ ਵਿੰਟਰਸ ਦੇ ਵਿੱਚ। ਅਤੇ ਉੱਥੇ ਜਾਂਦੇ ਸੀਗੇ, ਦੇਖਦੇ ਸੀਗੇ, ਅਤੇ ਫਿਰ ਇੰਨੀ ਸੋਹਣੀ ਪੇਸ਼ਕਾਰੀ ਇਹਨਾਂ ਫੁੱਲਾਂ ਦੀ ਕੀਤੀ ਜਾਂਦੀ ਸੀ ਕਿ ਜੀਅ ਕਰਦਾ ਸੀ ਵੀ ਸਾਡੇ ਘਰਾਂ 'ਤੇ, ਸਾਡੀਆਂ ਛੱਤਾਂ 'ਤੇ, ਸਾਡੇ ਜਿਹੜੀਆਂ ਲੌਨਸ ਦੇ ਵਿੱਚ ਅਜਿਹੇ ਫੁੱਲ ਖਿੜਨ। ਉੱਥੋਂ ਫਿਰ ਇਹ ਕਲੈਕਸ਼ਨ ਸ਼ੁਰੂ ਕੀਤੀ, ਹੌਲੀ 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 ਸਿੱਖਿਆ। ਦੋ ਹਜ਼ਾਰ ਪੰਜ ਤੋਂ ਲੈ ਕੇ ਹੁਣ ਤੱਕ ਇਹ ਮਤਲਬ ਵੀ ਸਫ਼ਰ ਜਾਰੀ ਹੈ, ਅਤੇ ਹਰ ਸਾਲ ਨਵਾਂ ਕਰਦੇ ਹਾਂ, ਨਵਾਂ ਸਿੱਖਦੇ ਹਾਂ, ਨਵੇਂ ਰੰਗ ਐਡ ਕਰਦੇ ਹਾਂ, ਅਤੇ ਕੋਈ ਨਾ ਕੋਈ ਘਾਟ ਇਹ ਲੱਗਦੀ ਰਹਿੰਦੀ ਹੈ ਵੀ ਅਗਲੇ ਸਾਲ ਇਹਨੂੰ ਇੰਪਰੂਵ ਕਰਾਂਗੇ, ਅਗਲੇ ਸਾਲ ਇਹਨੂੰ ਇੰਪਰੂਵ ਕਰਾਂਗੇ। ਫਿਰ pau ਜੋ ਲੁਧਿਆਣਾ ਹੈ ਉਹ competition ਕਰਾਉਂਦੀ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ competition ਹੁੰਦਾ ਹੈ, ਚੰਡੀਗੜ੍ਹ ਟੈਰੇਸ ਗਾਰਡਨ 'ਚ competition ਹੁੰਦਾ, ਉੱਥੇ ਇਹ flowers ਲੈ ਕੇ ਵੀ ਜਾਈਦੇ ਆ ਅਤੇ ਪ੍ਰਾਈਜ਼ਸ ਜਿੱਤ ਕੇ ਆਈਦੇ ਆ। ਅਤੇ ਇਸੇ ਕਰਕੇ ਸ਼ੌਂਕ ਜਿਹੜਾ ਹੋਰਾਂ ਲੋਕਾਂ ਨੂੰ ਲੱਗੇ, ਲੋਕ ਆਪਣੇ ਘਰਾਂ ਨੂੰ ਵੰਨ ਸੁਵੰਨਤਾ ਰੰਗਾਂ ਦੇ ਨਾਲ ਜਿਹੜਾ ਆ ਉਹ ਹਾਰ ਸ਼ਿੰਗਾਰ ਉਹਨਾਂ ਦਾ ਕਰਨ, ਅਤੇ ਇਹ ਰੁਚੀਆਂ ਡਿਵੈਲਪ ਕਰਨ, ਇਸੇ ਕਰਕੇ ਇਹ ਸਫ਼ਰ ਜਾਰੀ ਹੈ।
ਅੱਛਾ, ਇਹ ਫੁੱਲ ਜਿਹੜਾ ਤੁਸੀਂ ਉੱਥੇ ਜਦੋਂ ਲੈ ਕੇ ਜਾਂਦੇ ਹੋ, ਉਸ ਤੋਂ ਪਹਿਲਾਂ ਤੁਹਾਡੀ ਕਿੰਨੀ ਕੁ ਲੰਬੀ ਜਿਹੜੀ ਹੈ ਤੇ ਮਿਹਨਤ ਕਰਨੀ ਪੈਂਦੀ ਹੈ ਤੁਹਾਨੂੰ?
ਗੁਲਦੌਦੀ ਹੈ ਜਿਹੜੀ, ਇਹ ਬੜਾ ਸੈਂਸਿਟਿਵ ਪੌਦਾ ਆ। ਇਹ ਜੁਲਾਈ ਦੇ ਵਿੱਚ ਇਹਦੀ ਜਦੋਂ ਹੁਣ ਬਾਰਿਸ਼ ਹੋ ਗਈ ਆ ਪਹਿਲੀ ਆਪਣੀ, ਜਿਸ ਤਰ੍ਹਾਂ ਅੱਜ ਤੇਰਾਂ ਚੌਦਾਂ ਜੁਲਾਈ ਹੈ, ਤਾਂ ਮੋਇਸਚਰ ਆ ਜਾਂਦਾ ਹੈ ਹਵਾ ਦੇ ਵਿੱਚ, ਹਿਊਮਿਡਿਟੀ ਲਗਭਗ ਸੌ ਪਰਸੈਂਟ ਆ।
ਜੀ।
ਤਾਂ ਉਦੋਂ ਅਸੀਂ ਪੁਰਾਣੇ ਪੌਦਿਆਂ ਤੋਂ, ਜਿਹੜਾ ਸਾਡੇ ਮਦਰ ਪਲਾਂਟ ਹੁੰਦੇ ਆ, ਉਹਨਾਂ ਤੋਂ ਕਟਿੰਗਸ ਜਿਹੜੀਆਂ ਦੋ ਦੋ ਇੰਚ ਦੀਆਂ ਲੈ ਕੇ ਉਹਨੂੰ ਰੇਤੇ ਵਿੱਚ ਜਾਂ ਕਿਸੇ ਹੋਰ ਜਿਹੜਾ ਹੈ ਕੋਕੋ ਪੀਟ ਮੀਡੀਆ ਉਹਦੇ ਵਿੱਚ ਲਗਾ ਕੇ ਉਹ ਕਟਿੰਗ ਨੂੰ ਅਸੀਂ ਰੂਟਿੰਗ ਕਰਵਾ ਲੈਂਦੇ ਹਾਂ। ਰੂਟਿੰਗ ਕਰਵਾ ਕੇ ਫਿਰ ਉਹਨੂੰ ਅਗਸਤ ਦੇ ਪਹਿਲੇ ਹਫਤੇ ਸੋਇਲ ਮਿਕਸਚਰ ਤਿਆਰ ਕਰਕੇ ਪੰਜਾਹ ਪਰਸੈਂਟ ਰੂੜੀ, ਪੰਜਾਹ ਪਰਸੈਂਟ ਜਿਹੜੀ ਆ ਉਹ ਖੇਤ ਦੀ ਮਿੱਟੀ ਲੈ ਕੇ ਤਿਆਰ ਕਰਕੇ ਉਹਨੂੰ ਉਹਦੇ ਵਿੱਚ ਲਾ ਦਈਦਾ। ਅਤੇ ਫਿਰ ਅਕਤੂਬਰ ਵਿੱਚ ਇਹਦੀਆਂ ਬਡਸ ਆ ਜਾਂਦੀਆਂ ਨੇ ਅਤੇ ਨਵੰਬਰ ਦੇ ਅਖੀਰ ਇਹਨੂੰ ਫੁੱਲ ਆਉਣੇ ਸ਼ੁਰੂ ਹੋ ਜਾਂਦੇ ਆ ਅਤੇ ਇੱਕ ਮਹੀਨਾ ਇਹ ਤਕਰੀਬਨ ਪੂਰਾ ਆਪਣੇ ਆਲੇ ਦੁਆਲੇ ਨੂੰ ਇਹ ਆਪਦੇ ਵਧੀਆ ਰੰਗਾਂ ਦੇ ਨਾਲ ਭਰਦੇ ਆ ਅਤੇ ਰੌਣਕਾਂ ਲਾਉਂਦੇ ਆ, ਅਤੇ ਉਹਦੇ ਨਾਲ ਜਿਹੜੀ ਆ ਸਾਡੀ ਥਕਾਵਟ ਵੀ ਲਹਿ ਜਾਂਦੀ ਹੈ ਅਤੇ ਖੁਸ਼ੀ ਵੀ ਮਿਲਦੀ ਹੈ।
ਅੱਛਾ, ਇਹਨਾਂ ਨੂੰ ਵੀ ਹੁੰਦਾ ਵੀ ਜਿਵੇਂ ਆਮ ਫਸਲਾਂ ਹੁੰਦੀਆਂ ਨੇ, ਕੀੜਾ ਲੱਗ ਜਾਂਦਾ ਹੈ ਜਾਂ ਇਹਨਾਂ ਦਾ ਨੁਕਸਾਨ ਹੋ ਜਾਂਦਾ ਹੈ, ਉਹ ਵੀ ਇਹਨਾਂ ਦੇ ਨਾਲ ਹੋ ਜਾਂਦਾ ਇੱਦਾਂ?
ਬਿਲਕੁਲ ਜੀ, ਗੁਲਦੌਦੀ ਮੈਂ ਪਹਿਲਾਂ ਹੀ ਦੱਸਿਆ ਬਹੁਤ ਸੈਂਸਿਟਿਵ ਹੈ ਜਿਹੜਾ ਹੈਗਾ ਆ। ਕੀੜਾ ਦੀ ਜਿਹੜੀ ਗੱਲ ਹੈ ਤੇ ਮਿਲੀਬਗ ਦਾ ਅਟੈਕ ਹੋਣਾ, ਤਿਤਲੀਆਂ ਦੇ ਆਂਡੇ ਅਤੇ ਉਸ ਤੋਂ ਇਲਾਵਾ ਕਈ ਤਰ੍ਹਾਂ ਦੇ ਜਿਹੜੇ ਆ ਕੀੜੇ ਅਟੈਕ ਕਰਦੇ ਆ, ਅਤੇ ਖਾਸ ਕਰਕੇ ਫੰਗਸ ਜਿਹੜਾ ਮੀਂਹ ਦੇ ਵਿੱਚ ਬਹੁਤ ਅਟੈਕ ਕਰਦਾ, ਫਿਰ ਉਹਦੀਆਂ ਰੈਮਡੀਜ਼ ਕਰਨੀਆਂ ਪੈਂਦੀਆਂ ਨੇ, ਠੀਕ ਹੈ ਜੀ, ਨਾਲ ਨਾਲ।
ਹੂੰ ਹੂੰ।
ਅਤੇ ਉਹਦੇ ਲਈ ਜਿਹੜੀ ਹੈ ਸਾਡੇ ਕੋਲ pau ਜਿਹੜੀ ਮੌਜੂਦ ਹੈ, ਉਹਨਾਂ ਨੂੰ ਵੀ ਫੋਨ ਕਰਕੇ ਉਹਨਾਂ ਦੀ ਸਲਾਹ ਲੈ ਲਈਦੀ ਹੈ, ਜਾਂ ਹੁਣ ਅਠਾਰਾਂ ਵੀਹ ਸਾਲ ਦੇ ਵਿੱਚ ਥੋੜ੍ਹਾ ਤਜਰਬਾ ਵੀ ਹੋ ਗਿਆ ਵੀ ਕਿਹੜੀ ਦਵਾਈ ਕਿੰਨੀ ਮਾਤਰਾ ਦੇ ਵਿੱਚ ਕਦੋਂ ਛਿੜਕਣੀ ਆ, ਅਤੇ ਫਿਰ ਉਹ ਨਾਲ ਦੀ ਨਾਲ ਉਹ ਜਿਹੜੀਆਂ ਉਪਚਾਰ ਕਰਕੇ ਉਹਦੇ ਅਤੇ ਉਹਨੂੰ ਸਿਰੇ ਤੱਕ ਪਹੁੰਚਾਈਦਾ ਜੀ।
ਅੱਛਾ, ਹਰ ਸਾਲ ਜਿਵੇਂ ਜਿਵੇਂ ਆਪਾਂ ਮਤਲਬ ਅੱਗੇ ਵਧ ਰਹੇ ਹਾਂ, ਟੈਕਨੋਲੋਜੀ ਵੀ ਥੋੜ੍ਹੀ ਜਿਹੀ ਵੱਧ ਰਹੀ ਹੈ, ਤੇ ਇਹਨਾਂ ਦੇ ਵਿੱਚ ਵੀ ਕੋਈ ਅਪਡੇਟੇਸ਼ਨ ਹੋਈ ਹੈ ਕਿ ਜਿਵੇਂ ਜਿਹੜੀ ਇਹਨਾਂ ਤੁਸੀਂ ਉਗਾਉਂਦੇ ਹੋ ਜਾਂ ਉਹ ਉਗਾਉਣ ਦਾ ਤਰੀਕਾ ਜਾਂ ਫਿਰ ਜਿਹੜੀ ਦਵਾਈ ਆਪਾਂ ਕੋਈ ਪਾਈ ਇਹਦੀ ਜਾਂ ਰੈਮੇਡੀ ਕੀਤੀ, ਉਹਨਾਂ 'ਚ ਕੋਈ ਅਪਡੇਟੇਸ਼ਨ ਹੁੰਦੀ ਹੈ ਨਾਲ ਨਾਲ?
ਨਹੀਂ, ਇਹ ਤਰੀਕਿਆਂ ਦੇ ਤਾਂ ਗੱਲ ਆ, ਜਿਵੇਂ ਆਪਾਂ ਸਿੱਖਣਾ ਸ਼ੁਰੂ ਕਰਦੇ ਹਾਂ ਕੰਮ, ਉਦੋਂ ਥੋੜ੍ਹੇ ਇੱਦਾਂ ਲੱਗਦੇ ਸੀ ਵੀ ਵਿਰਲੇ ਵਿਰਲੇ ਉਗਾਉਂਦੇ ਸੀਗੇ, ਹੈ ਨਾ ਜੀ। ਅਤੇ ਜਿਵੇਂ ਜਿਵੇਂ ਤਜਰਬਾ ਹੋਈ ਗਿਆ, ਫਿਰ ਉਹਨੂੰ ਪਿੰਚਿੰਗ ਕਰਕੇ ਅਸੀਂ ਉਹਨੂੰ ਸੰਘਣਾ ਕਰਦੇ ਜਾਂਦੇ ਹਾਂ ਅਤੇ ਹੁਣ ਇੱਕ ਵਧੀਆ ਬੁਸ਼ ਜਿਹੜੀ ਉਹ ਤਿਆਰ ਹੋ ਜਾਂਦੀ ਹੈ, ਠੀਕ ਹੈ। ਦਵਾਈਆਂ ਦੀ ਹੈ ਜਿਹੜੀ ਅਪਗ੍ਰੇਡੇਸ਼ਨ ਤੁਸੀਂ ਗੱਲ ਕਰਦੇ ਹੋ ਬਈ ਜਿਹੜੇ ਕੀੜੇ ਆ ਉਹ ਇਮਿਊਨ ਹੋ ਜਾਂਦੇ ਆ ਦਵਾਈਆਂ ਤੋਂ, ਵੀ ਪਹਿਲਾਂ ਜਿਹੜਾ ਕੀੜਾ ਉਹ ਇੱਕ ਲੀਟਰ ਦੇ ਵਿੱਚ ਦੋ ਐਮ ਐਲ ਨਾਲ ਮਰਦਾ ਸੀਗਾ, ਫਿਰ ਹੁਣ ਚਾਰ ਐਮ ਐਲ ਪਾਉਣੀ ਪੈਂਦੀ ਹੈ ਜਾਂ ਪੰਜ ਐਮ ਐਲ ਪਾਉਣੀ ਪੈਂਦੀ ਹੈ।
ਹੂੰ ਹੂੰ ਹੂੰ।
ਅਤੇ ਉਸ ਤਰ੍ਹਾਂ ਥੋੜ੍ਹੀ ਬਹੁਤੀ ਮਿਕਦਾਰ ਚੇਂਜ ਕਰਕੇ ਅਤੇ ਖੁਰਾਕ ਦੀ ਮਿਕਦਾਰ ਮਤਲਬ ਵੀ ਵਧਾ ਘਟਾ ਕੇ ਉਹ ਸਾਈਜ਼ ਉਹੀ ਪ੍ਰੋਪਰ ਮੇਨਟੇਨ ਕਰਨ ਦੀ ਕੋਸ਼ਿਸ਼ ਕਰੀਦੀ ਆ। ਬਾਕੀ ਕੁਦਰਤ ਆ ਜੀ, ਕੁਦਰਤ ਦੇ ਹੱਥ ਬਹੁਤ ਕੁਛ ਆ। ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਕਿ ਵਧੀਆ ਹੋਣ, ਅਤੇ ਪਰ ਕੁਦਰਤ ਜਿਹੜਾ ਆਪਦਾ ਰੰਗ ਵੀ ਦਿਖਾਉਂਦੀ ਹੈ। ਜਿਵੇਂ ਇਸ ਵਾਰ ਗਰਮੀ ਬਹੁਤ ਜ਼ਿਆਦਾ ਪਈ, ਹੁਣ ਬਾਰਿਸ਼ਾਂ ਪੈ ਰਹੀਆਂ ਨੇ, ਅਤੇ ਬਾਰਿਸ਼ ਦੇ ਵਿੱਚ ਫੰਗਸ ਦਾ ਅਟੈਕ ਜਿਹੜਾ ਹੁੰਦਾ ਉਹਦੇ ਲਈ ਫਿਰ ਬਵਿਸਟਨ ਆ ਸਾਡੇ ਕੋਲੇ ਅਤੇ ਐਮ ਫੋਰਟੀ ਫਾਈਵ ਇੱਕ ਮੈਡੀਸਨ ਆ, ਇਹ 'ਤੇ ਸਪਰੇਅ ਕਰੀਦੀ ਆ ਅਤੇ ਉਹ ਜਿਹੜਾ ਆ ਉਹਨੂੰ ਉੱਲੀ ਨੂੰ, ਉੱਲੀ ਰੋਗ ਜਿਹੜਾ ਲੱਗਦਾ ਉਹਨੂੰ ਘਟਾਉਂਦੀ ਹੈ।
ਜੀ। ਤੁਸੀਂ ਜਿਵੇਂ ਹੁਣ ਥੋੜ੍ਹਾ ਜਿਹਾ ਜਿਵੇਂ ਇਹਨੂੰ ਹੌਬੀ ਲੈ ਕੇ ਚੱਲ ਰਹੇ ਹੋ, ਤੇ ਉਸ ਤਰੀਕੇ ਨਾਲ ਜੇ ਕਿਸੇ ਨੇ ਇਹਨੂੰ ਐਜ਼ ਏ ਪ੍ਰੋਫੈਸ਼ਨ ਲੈ ਕੇ ਚੱਲਣਾ ਹੋਵੇ ਤਾਂ ਉਹਦੇ ਵਾਸਤੇ ਕਿੰਨਾ ਕੁ ਵਧੀਆ ਇਹ ਜਿਹੜਾ ਆਕੂਪੇਸ਼ਨ ਹੈ ਇੱਕ?
ਬੜੀ ਵਧੀਆ ਤੁਹਾਡੀ ਹੈ ਜੀ ਗੱਲ ਤੁਸੀਂ ਪੁੱਛੀ ਹੈ ਵੀ ਹੌਬੀ ਮੈਂ ਲੈ ਕੇ ਚੱਲ ਰਿਹਾ। ਜੇਕਰ ਕੋਈ ਵੀ ਬੰਦਾ, ਆਪਾਂ ਜਨਰਲ ਗੱਲ ਕਰਦੇ ਹਾਂ, ਆਪਦੇ ਸ਼ੌਂਕ ਨੂੰ ਹੀ ਆਪਦਾ ਕਿੱਤਾ ਬਣਾਊਗਾ ਤਾਂ ਉਹਦੇ ਵਿੱਚ ਉਹ ਸਕਸੈਸ ਜਿਹੜੀ ਆ ਉਹਨੂੰ ਜ਼ਿਆਦਾ ਮਿਲਦੀ ਹੈ, ਕਿਉਂਕਿ ਉਹ ਸ਼ੌਂਕ ਨੂੰ ਪੂਰਾ ਕਰਨ ਲੱਗਿਆ ਬੰਦੇ ਨੂੰ ਖੁਸ਼ੀ ਹੁੰਦੀ ਹੈ ਕਿ ਆਪਦੀ ਚਾਹਤ ਦੇ ਨਾਲ ਉਹ ਕੰਮ ਕਰ ਰਿਹਾ। ਸਾਡੇ ਕੋਲੇ Punjab agriculture university ਲੁਧਿਆਣਾ ਆ, ਜਿਹੜੇ ਕਿ ਫੁੱਲਾਂ ਦੀ ਖੇਤੀ ਨੂੰ ਖਾਸ ਕਰਕੇ ਪ੍ਰੋਤਸਾਹਿਤ ਕਰਨ ਦਾ ਜਿਹੜਾ ਉਹ ਯਤਨ ਕਰ ਰਹੀ ਹੈ। ਉਹਦੇ ਵਿੱਚ ਕੀ ਆ, ਉਹ ਉਗਾਉਂਦੇ ਆ ਕਿ ਤੁਸੀਂ ਇਹਦੀ ਕਲਟੀਵੇਸ਼ਨ ਜਿਹੜੀ ਖੇਤਾਂ ਵਿੱਚ ਵੀ ਕਰੋ। ਕੱਟ flowers ਦੀ ਬੜੀ ਡਿਮਾਂਡ ਹੈ, ਠੀਕ ਆ। ਵਿਆਹਾਂ ਦਾ ਸੀਜ਼ਨ ਹੋ ਗਿਆ ਜਾਂ ਤਿਉਹਾਰਾਂ ਦਾ ਸੀਜ਼ਨ ਹੋ ਗਿਆ, ਉਹਦੇ ਵਿੱਚ ਗੁਲਦੌਦੀ ਦੇ ਖਾਸ ਕਰਕੇ ਫੁੱਲਾਂ ਦੀ ਮੰਗ ਰਹਿੰਦੀ ਆ। ਇਹਦੀਆਂ ਕੱਟ ਸਟੈਮਸ ਨੇ ਜਿਹੜੀਆਂ, ਅਤੇ ਉਹ ਡੈਕੋਰੇਸ਼ਨ ਦੇ ਲਈ ਤਿਉਹਾਰਾਂ ਦੇ ਵਿੱਚ, ਵਿਆਹਾਂ ਦੇ ਸੀਜ਼ਨ ਵਿੱਚ ਜਾਂ ਹੋਰ ਸ਼ੁਭ ਕੰਮਾਂ ਦੇ ਉੱਤੇ ਵਰਤੀਆਂ ਜਾਂਦੀਆਂ ਨੇ ਅਤੇ ਉਹ ਬੜੀਆਂ ਮਹਿੰਗੀਆਂ ਵਿਕਦੀਆਂ ਨੇ। ਪੰਜਾਬ ਦੇ ਵਿੱਚ ਕਈ ਇਲਾਕੇ ਅਸੀਂ ਵਿਜ਼ਿਟ ਕੀਤੇ ਆ ਜਿੱਥੇ ਗੁਲਦੌਦੀ ਦੇ ਖਾਸ ਕਰਕੇ ਫੁੱਲ, ਗੇਂਦਾ ਹੋ ਗਿਆ, ਗੁਲਾਬ ਹੋ ਗਿਆ ਜਾਂ ਗਲੈਡੋਲਸ ਹੋ ਗਿਆ, ਕਾਰਨੇਸ਼ਨ ਹੋ ਗਿਆ, ਇਹ ਤਾਂ ਉਗਾਏ ਜਾਂਦੇ ਹੀ ਨੇ। ਹੁਣ ਗੁਲਦੌਦੀ ਦਾ ਰੁਝਾਨ ਵੀ ਬੜਾ ਜਿਹੜਾ ਆ ਉਹ ਪ੍ਰਚਲਿਤ ਹੈ ਕਿ ਉਹ ਜਿਹੜੇ ਆ ਉਗਾ ਕੇ ਲੋਕ ਆਪਦਾ ਜਿਹੜਾ ਆ ਕਾਰੋਬਾਰ ਵੀ ਕਰਦੇ ਆ ਅਤੇ ਨਾਲੇ ਆਪਦਾ ਖੇਤ ਉਹਨਾਂ ਦੇ ਸੋਹਣੇ ਬਣੇ ਰਹਿੰਦੇ ਆ।
ਅੱਛਾ, ਇੱਕ ਤਾਂ ਇਹਦਾ ਹੋ ਗਿਆ ਕਿ ਜਦੋਂ ਆਪਾਂ ਇਹਨਾਂ ਨੂੰ ਫੁੱਲਾਂ ਨੂੰ ਉਗਾ ਕੇ ਆਪਾਂ ਪ੍ਰੈਜ਼ੈਂਟ ਕਰਦੇ ਹਾਂ, ਦੇਖਣ ਨੂੰ ਬੜੇ ਵਧੀਆ ਲੱਗਦੇ ਨੇ, ਇਹਦਾ ਕੋਈ ਹੋਰ ਇਸਤੇਮਾਲ ਵੀ ਹੁੰਦਾ ਕਿਸੇ ਹੋਰ ਪਾਸੇ?
ਹਾਂਜੀ, ਇੱਕ ਮਦਰ ਟੈਰੇਸਾ ਵਰਾਇਟੀ ਆ ਇਹਦੇ ਵਿੱਚ, ਕ੍ਰਿਸੈਂਥੀਮਮ ਦੇ ਵਿੱਚ, ਉਹ ਚਾਹ ਦੇ ਤੌਰ 'ਤੇ ਵੀ ਉਹਨੂੰ ਵਰਤ ਕੇ ਚਾਹ ਵੀ ਉਹਦੀ ਬਣਾਈ ਜਾਂਦੀ ਹੈ, ਪੀਤੀ ਜਾਂਦੀ ਹੈ, ਠੀਕ ਹੈ ਜੀ। ਅਤੇ ਸਜਾਵਟ ਦੇ ਲਈ ਤਾਂ ਇਹਦੀਆਂ ਲੜੀਆਂ ਬਣਾਈਆਂ ਜਾਂਦੀਆਂ ਨੇ, ਹਾਰ ਬਣਾਏ ਜਾਂਦੇ ਨੇ, ਗਜਰੇ ਬਣਾਏ ਜਾਂਦੇ ਨੇ, ਠੀਕ ਹੈ ਜੀ। ਜਿਹੜੀਆਂ ਕੁੜੀਆਂ ਨੇ ਉਹ ਆਪਦੇ ਵਾਲਾਂ ਵਿੱਚ ਵੀ ਇਹਨੂੰ ਲਗਾ ਲੈਂਦੀਆਂ ਨੇ। ਈਵਨ ਕਿ ਰੰਗੋਲੀ ਬਣਾਉਣ ਦੇ ਵਿੱਚ ਇਹਦੀਆਂ ਪੈਟਲਸ ਨੂੰ ਤੋੜ ਕੇ ਰੰਗੋਲੀ ਬੜੀ ਵਧੀਆ ਬਣਾਈ ਜਾ ਸਕਦੀ ਹੈ, ਠੀਕ ਹੈ ਜੀ। ਅਤੇ ਫੁੱਲ ਨੇ ਅਤੇ ਉਹ ਆਪਾਂ ਭਗਵਾਨ ਨੂੰ ਵੀ ਅਰਪਿਤ ਕੀਤੇ ਜਾਂਦੇ ਆ ਅਤੇ ਬਾਕੀ ਹਰ ਕੰਮ 'ਚ ਯੂਜ਼ ਆਉਂਦੇ ਆ, ਕਿਉਂਕਿ ਫੁੱਲ ਇੱਕ ਖੁਸ਼ੀ ਦਾ ਅਤੇ ਖੇੜੇ ਦਾ ਪ੍ਰਤੀਕ ਨੇ।
ਜੀ।
ਸ਼ੁਭ ਜਿਹੜੇ ਆ ਉਹ ਕੰਮਾਂ ਦੇ ਵਿੱਚ ਇਹ ਵਰਤੇ ਜਾਂਦੇ ਨੇ। ਇੱਥੋਂ ਤੱਕ ਕਿ ਜਦੋਂ ਤਿਉਹਾਰਾਂ ਦੇ ਰੁੱਤ ਆਉਂਦੀ ਆ, ਉਹਦੇ ਵਿੱਚ ਮੰਦਰਾਂ ਦੇ ਵਿੱਚ ਖਾਸ ਕਰਕੇ ਫੁੱਲਾਂ ਦੇ ਨਾਲ ਜਿਹੜੀ ਆਰਤੀ ਜਾਂ ਪੂਜਾ ਕੀਤੀ ਜਾਂਦੀ ਹੈ, ਅਸੀਂ ਸਭ ਜਾਣਦੇ ਹਾਂ।
ਅੱਛਾ, ਜਿਹੜੇ ਫੁੱਲਾਂ ਦੀ ਤੁਸੀਂ ਜਿਹਦੇ ਜਿਨ੍ਹਾਂ ਦੀ ਕਾਸ਼ਤ ਕਰਦੇ ਹੋ, ਉਹ ਇੱਥੋਂ ਦੇ ਨੇਚਰ ਦੇ ਅਕੋਰਡਿੰਗ, ਇੱਥੋਂ ਦੇ ਐਨਵਾਇਰਮੈਂਟ ਦੇ ਅਕੋਰਡਿੰਗ ਉਹ ਸੂਟੇਬਲ ਨੇ ਜਾਂ ਉਹਨਾਂ ਨੂੰ ਕੋਈ ਸਪੈਸ਼ਲ ਹੋਰ ਤਰੀਕੇ ਨਾਲ ਟਰੀਟ ਕੀਤਾ ਜਾਂਦਾ?
ਨਹੀਂ ਨਹੀਂ ਨਹੀਂ, ਇਸ ਦੇ ਇਨਵਾਇਰਮੈਂਟ 'ਤੇ ਬਿਲਕੁਲ ਬਕਾਇਦਾ ਸੂਟੇਬਲ ਨੇ ਉਹ। ਇਹ ਇਨਵਾਇਰਮੈਂਟ ਦੇ ਵਿੱਚ ਹੀ ਉਹ ਗਰੋ ਕਰਦੇ ਨੇ। ਜਿਵੇਂ ਹੁਣ ਹਿਊਮਿਡ ਇਨਵਾਇਰਮੈਂਟ ਚੱਲ ਰਿਹਾ, ਇਹਦੇ ਵਿੱਚ ਹੀ ਉਹਨਾਂ ਦੀ ਰੂਟਿੰਗ ਹੋਊਗੀ, ਅੱਗੇ ਪਿੱਛੇ ਬਹੁਤ ਜ਼ਿਆਦਾ ਕਠਿਨ ਹੋ ਜਾਂਦਾ। ਇਹ ਬਿਲਕੁਲ ਕੁਦਰਤੀ ਇਨਵਾਇਰਮੈਂਟ ਆ ਉਹਨਾਂ ਲਈ, ਠੀਕ ਹੈ। ਜਦੋਂ ਸ਼ਾਰਟ ਡੇਜ਼ ਆਉਣੇ ਨੇ ਉਦੋਂ ਉਹਨਾਂ ਨੂੰ ਬਡਸ ਅਪੀਅਰ ਹੋਣੀਆਂ ਨੇ, ਠੀਕ ਹੈ। ਜਦੋਂ ਰਾਤਾਂ ਲੰਬੀਆਂ ਹੋ ਜਾਣਗੀਆਂ ਅਤੇ ਦਿਨਾਂ ਦੀ ਜਿਹੜੀ ਲੰਬਾਈ ਘੱਟ ਜੂਗੀ, ਅਕਤੂਬਰ ਮਿਡ ਦੇ ਵਿੱਚ ਉਹਨਾਂ ਨੂੰ ਬਡਸ ਆ ਜਾਣੀਆਂ ਨੇ, ਠੀਕ ਹੈ। ਅਤੇ ਫਿਰ ਆਪਣਾ ਦੂਸਰਾ ਜਿਹੜਾ ਹੈ ਨਵੰਬਰ ਦੇ ਵਿੱਚ ਉਹ ਵੀਹ ਨਵੰਬਰ ਤੋਂ ਬਾਅਦ ਉਹ ਖਿੜਨੇ ਸ਼ੁਰੂ ਹੋ ਜਾਂਦੇ ਆ ਜੀ।
ਐਨਵਾਇਰਮੈਂਟ ਬਿਲਕੁਲ ਉਹਨਾਂ ਦੇ ਅਨੁਕੂਲ ਆ, ਅਤੇ ਜੇਕਰ ਅਨੁਕੂਲ ਨਾ ਐਨਵਾਇਰਮੈਂਟ ਹੋਵੇ ਤਾਂ ਉਹ ਨਹੀਂ ਖਿੜਨਗੇ।
ਅੱਛਾ, ਕਈ ਇੱਦਾਂ ਦੀਆਂ ਕਿਸਮਾਂ ਹੁੰਦੀਆਂ ਨੇ ਜਿਹੜੀਆਂ ਨਾ ਬਾਹਰੋਂ ਕਿਤੇ ਹੋਰ ਥਾਂ ਤੋਂ ਇੰਪੋਰਟ ਕਰਾਈਆਂ ਜਾਂਦੀਆਂ ਨੇ ਇੱਥੇ, ਉਹਨਾਂ ਨੂੰ ਵੀ ਇੱਥੇ ਉਗਾਉਂਦੇ ਨੇ ਬੜੇ ਲੋਕ ਜਿਹੜੇ ਨੇ, ਉਹਦੀ ਫਾਰਮਿੰਗ ਵੀ ਕਰਦੇ ਨੇ। ਫਿਰ ਉਹ ਚੀਜ਼ ਜਿਹੜੀ ਹੈ ਇੱਥੇ ਕਰਨੀ ਸਹੀ ਹੈ?
ਹੂੰ ਬਿਲਕੁਲ ਜੀ, ਉਹ ਸਰਦ ਰੁੱਤ ਦਾ ਇਹ ਫੁੱਲ ਹੈ। ਜਿੱਥੇ ਵੀ ਕਿਤੇ ਠੰਡ ਹੁੰਦੀ ਹੈ ਉੱਥੇ ਇਹ ਫੁੱਲ ਹੁੰਦਾ ਆ। ਸਰਦੀਆਂ ਵਿੱਚ ਹੋਰ ਕੋਈ ਫੁੱਲ ਹੋਵੇ ਨਾ ਹੋਵੇ, ਜਦੋਂ ਕੋਹਰਾ ਪੈਂਦਾ ਆ, ਜਦੋਂ ਬਹੁਤ ਜ਼ਿਆਦਾ ਠੰਡ ਹੋ ਜਾਂਦੀ, ਉਦੋਂ ਤੁਹਾਨੂੰ ਕੇਵਲ ਅਤੇ ਕੇਵਲ ਗੁਲਦੌਦੀ ਹੀ ਜਿਹੜੀ ਆ ਉਹ ਖਿੜੀ ਹੋਈ ਘਰਾਂ ਦੇ ਵਿੱਚ ਜਾਂ ਖੇਤਾਂ ਵਿੱਚ ਜਾਂ ਕਿਤੇ ਵੀ ਆਪਣੇ ਲੌਨਸ ਦੇ ਵਿੱਚ ਖਿੜੀ ਹੋਈ ਤੁਹਾਨੂੰ ਮਿਲੂਗੀ। ਉਦੋਂ ਉਹ ਖੂਬ ਰੰਗ ਬਿਖੇਰਦੀ ਹੈ ਗੁਲਦੌਦੀ।
ਅੱਛਾ, ਇਹ ਤਾਂ ਚਲੋ ਤੁਹਾਡੀ ਇੱਕ ਹੌਬੀ ਦੀ ਗੱਲ ਹੋ ਗਈ। ਆਪਾਂ ਜੇ ਥੋੜ੍ਹਾ ਜਿਹਾ ਤੁਹਾਡਾ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਗੱਲ ਕਰੀਏ, ਉਹਦੇ ਵਿੱਚ ਜਦੋਂ ਤੁਸੀਂ ਹੁਣ ਇਸ ਪਾਸੇ ਆਏ ਹੋ, ਤੁਸੀਂ ਇੱਧਰ ਆਪਣਾ ਟਾਈਮ ਦਿੰਦੇ ਹੋ, ਤਾਂ ਉਸ ਚੀਜ਼ ਦੇ ਵਿੱਚ ਜਾਂ ਤੁਹਾਡੀ ਪਰਸਨਲ ਲਾਈਫ ਦੇ ਵਿੱਚ ਕਿੰਨਾ ਕੁ ਇਫੈਕਟ ਪਾਇਆ ਇਹਨੇ?
ਕੋਈ ਇਫੈਕਟ ਨਹੀਂ ਪਾਇਆ, ਚੰਗਾ ਇਫੈਕਟ ਹੀ ਪਾਇਆ ਜੀ, ਕਿਉਂਕਿ ਜਿਹੜਾ ਬੰਦਾ ਆਪਦੀਆਂ ਜਿਹੜਾ ਆ ਸ਼ੌਂਕਾਂ ਨੂੰ ਪੂਰਾ ਕਰਦਾ ਆ ਅਤੇ ਉਹ ਉਹਦੇ ਅੰਦਰ ਇੱਕ ਅੰਦਰੂਨੀ ਖੁਸ਼ੀ ਪੈਦਾ ਹੁੰਦੀ ਆ। ਇਸ ਦੇ ਨਾਲ ਉਹ ਹੋਰਾਂ ਕੰਮਾਂ ਨੂੰ ਵੀ ਉਨਾ ਹੀ ਰੁਚੀ ਨਾਲ ਅਤੇ ਇੰਟਰਸਟ ਲੈ ਕੇ ਕਰਦਾ। ਜਿਵੇਂ ਮੈਂ ਇੱਕ ਸਕੂਲ ਦੇ ਵਿੱਚ ਅਧਿਆਪਕ ਹਾਂ, ਮੈਂ ਬੱਚਿਆਂ ਨੂੰ ਵੀ ਮੋਟੀਵੇਟ ਕਰਦਾ ਹਾਂ ਕਿ ਕੁਦਰਤ ਦੇ ਨਾਲ ਜੁੜੋ ਬੱਚਿਓ, ਕੁਦਰਤ ਵਿੱਚ ਹੀ ਪਰਮਾਤਮਾ ਵਸਦਾ, ਵੱਧ ਤੋਂ ਵੱਧ ਰੁੱਖ ਲਗਾਓ, ਚਿੜੀਆਂ ਆਉਣਗੀਆਂ, ਤਿਤਲੀਆਂ ਆਉਣਗੀਆਂ। ਸਾਰੇ ਬੱਚਿਆਂ ਨੂੰ ਚਿੜੀਆਂ, ਤਿਤਲੀਆਂ, ਹੋਰ ਪਰਿੰਦੇ ਦੇਖ ਕੇ ਖੁਸ਼ੀ ਮਿਲਦੀ ਹੈ। ਤੋ ਜੇ ਅਸੀਂ ਰੱਬ ਨੂੰ ਸਹੀ ਪਾਉਣਾ ਹੈ ਤਾਂ ਕੁਦਰਤ ਦੀ ਸੇਵਾ ਸੰਭਾਲ ਕਰਕੇ ਹੀ ਅਸੀਂ ਰੱਬ ਨੂੰ ਪਾ ਸਕਦੇ ਹਾਂ। ਇਹ ਮੈਂ ਮਹਿਸੂਸ ਕਰਦਾ ਹਾਂ ਕਿ ਹਰੇਕ ਕਣ ਕਣ ਵਿੱਚ ਜੇ ਰੱਬ ਵਸਦਾ ਹੈ ਤਾਂ ਉਹ ਨੇਚਰ ਹੈ, ਉਹ ਨੇਚਰ ਹੀ ਜਿਹੜਾ ਉਹ ਰੱਬ ਹੈ।
ਜਿਵੇਂ ਤੁਸੀਂ competition ਦੇ ਵਿੱਚ ਜਾਂਦੇ ਹੋ ਹੁਣ, ਤਾਂ ਜਿਹੜਾ ਹੁਣ ਅੱਜ ਦਾ ਯੂਥ ਹੈ ਉਹ ਕਿੰਨਾ ਕੁ ਪਾਰਟੀਸਪੇਟ ਕਰਦਾ ਉਹਦੇ ਵਿੱਚ?
ਯੂਥ ਪਾਰਟੀਸਪੇਟ ਤਾਂ ਦੇਖੋ ਜੀ, ਆਪਾਂ ਜੇ ਕਹਿ ਲਈਏ ਮੋਬਾਇਲ ਦਾ ਯੁੱਗ ਹੈ ਜੀ, ਬੱਚਿਆਂ ਨੂੰ ਰੀਲਾਂ ਦੇਖਣ ਤੋਂ ਜਾਂ ਰੀਲਾਂ ਬਣਾਉਣ ਤੋਂ ਵਿਹਲ ਨਹੀਂ ਹੈ। ਪਰ ਇਹ ਆ ਵੀ ਦੁਨੀਆ ਜਿਹੜੀ ਆ ਉਹ ਹਰ ਕਿਸਮ ਦੇ ਬੰਦੇ ਉਹਦੇ ਵਿੱਚ ਹੈਗੇ ਆ। ਆਪਾਂ ਕਹੀਏ ਯੂਥ ਪੜ੍ਹਨ ਵਾਲਾ ਨਹੀਂ ਹੈ, ਯੂਥ ਬਹੁਤ ਪੜ੍ਹਨ ਵਾਲਾ। ਆਪਾਂ ਕਹੀਏ ਯੂਥ ਕ੍ਰੀਏਟਿਵ ਕੰਮ ਨਹੀਂ ਕਰਦਾ, ਸੰਗੀਤ ਵੱਲ ਨਹੀਂ ਹੈ, ਸੰਗੀਤ ਬਹੁਤ ਸਿੱਖਦੇ ਨੇ। ਜੇ ਆਪਾਂ ਕਹੀਏ ਫੁੱਲ ਨਹੀਂ ਉਗਾਉਂਦਾ, ਯੂਥ ਫੁੱਲ ਵੀ ਉਗਾਉਂਦਾ, ਯੂਥ ਬੁੱਤ ਵੀ ਘੜਦਾ, ਯੂਥ ਕਿਤਾਬਾਂ ਵੀ ਪੜ੍ਹਦਾ, ਯੂਥ ਨਾਟਕ ਵੀ ਖੇਡਦਾ, ਯੂਥ ਫਿਲਮਾਂ ਵੀ ਦੇਖਦਾ, ਯੂਥ ਸਾਰਾ ਕੁਛ ਕਰ ਰਿਹਾ। ਠੀਕ ਹੈ ਨਾ, ਜਿਹੜਾ ਸਮਾਜ ਆ ਉਹ ਇੱਕ ਰਲੇ ਮਿਲੇ ਬੰਦਿਆਂ ਦਾ ਜਿਹੜਾ ਹੈ। ਯੂਥ ਬੜਾ ਹੀ ਇੰਟਰਸਟ ਲੈਂਦਾ। ਕਈ ਨਵੇਂ ਬੱਚੇ ਜਿਹੜੇ ਆ ਉਹ ਬਹੁਤ ਇੰਟਰਸਟ ਲੈਂਦੇ ਨੇ, ਬਹੁਤ ਬਰੀਕ ਸਵਾਲ ਪੁੱਛਦੇ ਨੇ। ਖਾਸ ਕਰਕੇ pau ਦੇ ਵਿੱਚ ਜਿਹੜਾ ਮਾਹੌਲ ਆ, ਜਿੱਥੇ ਫਲਾਰ ਸ਼ੋਅ ਲੱਗਦਾ ਜਾਂ ਪੰਜਾਬੀ ਯੂਨੀਵਰਸਿਟੀ ਲੱਗਦਾ ਹੈ, ਉੱਥੇ ਬੱਚੇ ਜ਼ਿਆਦਾ ਦੇਖਣ ਆਉਂਦੇ ਆ, ਬਹੁਤ ਰੁਚੀ ਲੈਂਦੇ ਨੇ ਅਤੇ ਉਹਨਾਂ ਨੂੰ ਚੰਗਾ ਲੱਗਦਾ ਜੀ। ਹਰ ਉਮਰ ਵਰਗ ਦਾ ਬੱਚਾ ਜਿਹੜਾ ਆ ਉਹ ਸ਼ੋਅ ਦੇਖਣ ਆਉਂਦੇ ਆ ਅਤੇ ਉਹ ਆਪਦੇ ਘਰ ਨੂੰ, ਕਈਆਂ ਨੇ ਮੇਰੇ ਕੋਲੇ ਪੰਜ ਸੱਤ ਦਸ ਨਾਮ ਵੀ ਅਜਿਹੇ ਨੇ, ਇਹਨਾਂ ਨੇ ਪਿਛਲੇ ਅੱਠ ਦਸ ਸਾਲ ਦੇ ਵਿੱਚ ਕੁਝ ਨਾ ਕੁਝ ਸਿੱਖ ਕੇ ਉਹ competition ਵਿੱਚ ਪਾਰਟੀਸਪੇਟ ਵੀ ਕਰਨ ਲੱਗੇ ਨੇ।
ਅੱਛਾ, ਮੇਰਾ ਅਖੀਰ 'ਤੇ ਇਹੀ ਸਵਾਲ ਹੋਏਗਾ ਕਿ ਜਿਵੇਂ ਅੱਜ ਦੇ ਟਾਈਮ 'ਚ ਆਪਾਂ ਦੇਖ ਰਹੇ ਹਾਂ ਕਿ ਪੋਲਿਊਸ਼ਨ ਇੰਨਾ ਜ਼ਿਆਦਾ ਵੱਧ ਰਿਹਾ ਅਤੇ ਹਰ ਸਾਲ ਗਰਮੀ ਜਿਹੜੀ ਆ ਉਹ ਪਹਿਲਾਂ ਨਾਲੋਂ ਵੱਧ ਜਾਂਦੀ ਹੈ, ਟੈਂਪਰੇਚਰ ਰਾਈਜ਼ ਹੁੰਦਾ, ਰਿਕਾਰਡ ਟੁੱਟਦੇ ਨੇ। ਕੀ ਮੰਨਦੇ ਹੋ ਕਿ ਜਿਹੜਾ ਪੇੜ ਕੱਟੇ ਜਾ ਰਹੇ ਨੇ ਉਹਦਾ ਕਿੰਨਾ ਕੁ ਰੋਲ ਹੈ, ਜਾਂ ਸਾਨੂੰ ਨਵੇਂ ਹੋਰ ਕਿੰਨੇ ਕੁ ਉਗਾਉਣੇ ਚਾਹੀਦੇ ਨੇ ਕਿ ਅਸੀਂ ਉਸ ਚੀਜ਼ ਨੂੰ ਓਵਰਕਮ ਕਰ ਪਾਈਏ?
ਹੂੰ ਦੇਖੋ ਜੀ, ਗਲੋਬਲੀ ਇਹ ਸਾਰੇ ਹੀ ਰੌਲਾ ਪਿਆ ਹੋਇਆ ਵੀ ਗਲੋਬਲ ਵਾਰਮਿੰਗ ਕਰਕੇ ਤਾਪਮਾਨ ਬਹੁਤ ਜ਼ਿਆਦਾ ਵੱਧ ਰਿਹਾ, ਗਲੇਸ਼ੀਅਰ ਪਿਘਲ ਰਹੇ ਆ। ਇਹ ਕਾਫੀ ਹੱਦ ਤੱਕ ਸੱਚ ਹੈ। ਪੇੜ ਉਗਾਉਣੇ ਚਾਹੀਦੇ ਆ, ਪਰ ਸਾਨੂੰ ਕਿਸੇ ਨੂੰ ਵੀ ਮੈਂ ਵੈਸੇ ਅਪੀਲ ਕਰਾਂਗਾ ਕਿ ਨੰਬਰ ਗੇਮ ਵਿੱਚ ਨਹੀਂ ਪੈਣਾ ਚਾਹੀਦਾ। ਤੁਸੀਂ ਆਪਦੇ ਜਨਮ ਦਿਨ 'ਤੇ, ਆਪਦੇ ਬੇਟੇ ਦੇ ਜਨਮ ਦਿਨ 'ਤੇ, ਬੇਟੀ ਦੀ ਜਨਮ ਦਿਨ 'ਤੇ, ਵਿਆਹ ਦੀ ਸਾਲਗਿਰਾ 'ਤੇ, ਕਿਸੇ ਵੀ ਮੁਬਾਰਕ ਮੌਕੇ 'ਤੇ ਪੇੜ ਲਗਾਓ, ਪਰ ਉਹਦੀ ਸੇਵਾ ਸੰਭਾਲ ਜ਼ਰੂਰ ਕਰੋ। ਜੇ ਤੁਸੀਂ ਪੇੜ ਲਗਾ ਕੇ ਛੱਡ ਦਿੰਦੇ ਹੋ ਤਾਂ ਉਹ ਇੱਕ ਬਹੁਤ ਸੁੰਦਰ ਅਤੇ ਪਿਆਰੇ ਪੌਦੇ ਦਾ ਕਤਲ ਹੈ। ਤੁਸੀਂ ਨੰਬਰ ਗੇਮ ਵਿੱਚ ਨਾ pau. ਤੁਸੀਂ ਸਾਲ ਦੇ ਵੀਹ ਪੌਦੇ ਲਗਾਓ, ਪਰ ਵੀਹਾਂ ਨੂੰ ਪਾਲ ਕੇ ਉਹਨੂੰ ਖੜ੍ਹਾ ਕਰੋ ਤਾਂ ਜੋ ਉਹ ਤੁਹਾਡੀ ਅੱਗੇ ਨੂੰ ਤੁਹਾਨੂੰ ਸੰਭਾਲਣ ਲਈ, ਤੁਹਾਨੂੰ ਆਕਸੀਜਨ ਦੇਣ ਲਈ, ਛਾਂ ਦੇਣ ਲਈ, ਫਲ ਦੇਣ ਲਈ, ਫੁੱਲ ਦੇਣ ਲਈ ਤਿਆਰ ਹੋ ਸਕਣ।
ਧੰਨਵਾਦ ਜੀ ਆਪਣਾ ਸਮਾਂ ਦੇਣ ਦੇ ਲਈ। ਤੇ ਇਹ ਕੁਝ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਜੇ ਤੁਹਾਨੂੰ ਵੀ ਚੰਗੇ ਲੱਗਦੇ ਨੇ ਫੁੱਲ, ਤੁਸੀਂ ਵੀ ਜਿਹੜਾ ਹੈ ਇਹਨਾਂ ਦੀ ਕਾਸ਼ਤ ਕਰਨਾ ਚਾਹੁੰਦੇ ਹੋ, ਆਪਣੇ ਘਰੇ ਉਗਾਉਣਾ ਚਾਹੁੰਦੇ ਹੋ, ਤਾਂ ਕੁਝ ਗੱਲਾਂ ਦਾ ਜਿਨ੍ਹਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਤੇ ਜਿਸ ਤਰੀਕੇ ਨਾਲ ਕੰਪੀਟੀਸ਼ਨਸ ਹੁੰਦੇ ਨੇ, ਤੁਸੀਂ ਉੱਥੇ ਵੀ ਭਾਗ ਲੈ ਸਕਦੇ ਹੋ। ਅਗਰ ਤੁਸੀਂ ਉਹਨੂੰ ਐਜ਼ ਏ ਆਪਣਾ ਪ੍ਰੋਫੈਸ਼ਨ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਬਹੁਤ ਇੱਕ ਅੱਛਾ ਆਪਸ਼ਨ ਹੈ, ਤੁਸੀਂ ਉਹਦੇ ਵਿੱਚ ਵੀ ਜਿਹੜਾ ਆਪਣਾ ਵਰਕ ਕਰ ਸਕਦੇ ਹੋ। ਸੋ ਹਮੇਸ਼ਾ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਤੱਕ ਚੰਗੀਆਂ ਗੱਲਾਂ ਪਹੁੰਚਾਈਏ। ਤੁਹਾਨੂੰ ਜ਼ਰੂਰ ਜਿਹੜਾ ਸਾਨੂੰ ਉਮੀਦ ਹੋਏਗੀ ਕਿ ਸੁਣ ਕੇ ਕੁਝ ਚੰਗਾ ਲੱਗਿਆ ਹੋਏਗਾ, ਤੁਸੀਂ ਕੁਝ ਜਿਹੜਾ ਆਪਣੇ ਜੀਵਨ ਦੇ ਵਿੱਚ ਢਾਲੋਗੇ। ਇੱਦਾਂ ਹੀ ਮਿਲਦੇ ਰਵਾਂਗੇ ਤੁਹਾਡੇ ਨਾਲ ਜੀ, ਦੇਖਦੇ ਰਹੋ the city headlines. ਧੰਨਵਾਦ।